ਹੋ ਰਹੀ ਹੋਰੀ ਹੋ ਰਹਾ ਨਹੀਂ ਪੈਟ ਕੱਢ ਕੇ ਲੈ ਕੇ ਕੋਈ ਹੋਰੀ ਹਣੀ ਤਰੇ ਦਾ ਨਹੀਂ ਜੀ ਬਿੱਟੂ ਆਹ ਬੋਤਲ ਸਾਹਮਣੇ ਆਹ ਆਪਾਂ ਹੁਣ ਪਾਣੀ ਪਿਲਾ ਦੇ ਕਰਦੇ ਆਂ ਤੁਹਾਡੀ ਚਾਬੀ ਤਾਂ ਲੈਣੀ ਹਾਂ ਜੀ ਗੱਲ ਚਾ 20 ਗੱਲੇ ਮੇਰੇ ਤੇ ਦੀਆਂ ਅੱਛਾ ਇੱਕ ਗੱਲਾ ਗੋਲ ਕੇ ਦੋ ਖਾਓ ਖਾਓ ਜਿਵੇਂ ਕਹਿੰਦੇ ਕਾਪੀ ਨਹੀਂ ਆ ਮੇਰੀ ਲਾਤੀ ਬਾਗ ਜਿਹੜੀ ਬੱਦੀ ਪਾਰ ਕੰਮ ਕਰਦਾ ਮੇਰੇ ਕੱਪੜੇ ਉਹ ਪਾਏ ਵਿੱਚ ਚਲ ਗਏ ਘਰੀ ਦੇ ਬਾਹਰੋਂ ਲੈ ਕੇ ਆਇਆ ਉਹਦੇ ਉਦੋਂ ਮੇਰਾ ਲਾਵਾ ਮੇਰਾ ਗੋਲਾ ਮੇਰੀ ਗੱਲੇ ਤੇ ਹੀ ਹੋ ਲੈ ਉਹ ਕਹਿੰਦੇ ਪਹਿਲਾ ਸਾਲ ਹੋਵਦਾ ਹੈ ਕਿੰਨੋਂ ਆਂਦੇ ਨੂੰ ਪਾ ਲੈ ਕੇ ਰੰਗ ਦੇ ਜਾਂਦੀ ਇੱਕ ਕੰਨੀ ਫੋਰੀ ਦੇ ਆਂਦੇ ਪਤਾ ਮੈਂ ਅਸਰੋ ਬੰਦਾ ਹੋਣਾ ਨਾਲੇ ਕੇ ਨੂੰ ਵੀ ਕੀ ਦੱਸਣਾ ਹੁੰਦਾ ਮੈਂ ਚਾਬੀ ਫੇਰਾ ਕੇ ਜਨਮ ਆ ਉਹ ਤੋਂ ਸ਼ੈਣੀ ਫੜੀ ਉਹਦੇ ਨਾਲ ਡਾਟਾ ਡੇੜੇ ਥਾਂ ਮਾਰੀਆਂ ਉਹਨਾਂ ਨੇ ਬੜੇ ਸੀ ਇੰਡਾ ਵਾਲੀ ਗੰਦ ਹੋਏ ਉਹਨਾਂ ਦੇ ਉਹਦਾ ਖੜਾ ਮਾੜਾ ਮੋਟਾ ਉਹ ਨੂੰ ਕੈਮ ਲੱਗਦਾ ਥੋੜੀ ਦੀ ਤਾਂ ਟੁੱਟਦੀ ਵੀ ਨਹੀਂ ਉਹ ਉਹ ਗੱਡੀ ਨਹੀਂ ਚਲਾਈ ਆ ਸਾਰੀ ਗੱਡੀ ਲਈ ਇੱਕ ਸਿੱਧਗੀ ਦੀ ਜਿਹੜੀ ਮਰਜੀ ਲਾਈ ਉਹਦਾ ਆ ਜਾ ਪਾ 버스 ਦਾ ਦੇਖ ਰੋ ਅੱਗੇ ਤੋਂ ਛੇ ਦਿਨੋਂ ਉਹ ਤਰ੍ਹਾਂ ਖਾ ਨਹੀਂ ਕੋਈ ਇਹ ਆਉਂਦਾ ਨਹੀਂ ਇਹ ਦਰੋਂ ਬਰੇ ਅੱਡਾ ਸੈਲੀਫੌਟ ਤੋਂ ਬੋਲ ਰਿਆ ਜੀ ਇਹ ਦਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰ ਗਈਆਂ ਸੀ ਜਦੋਂ ਸੇਟਾਂ ਦੇ ਬੋਆ ਬਗੜਾ ਨੂੰ ਬੋਆ ਹੀ ਖੁੱਲਿਆ ਜਿੰਨੇ ਮੈਂ ਤਾਂ ਕਾਲਾ ਵੇਖਿਆ ਤਾਂ ਮੈਨੂੰ ਚਾਹੀਦਾ ਦੁਆਕੇ ਦੀ ਕਿਹੜੀ ਨਾ ਆਉਂਦਾ ਨਾ ਸਾਹਮਣੇ ਵਿੱਚ ਹੀ ਸੈਲੀ ਦੇਖਦੇ ਇੱਟਾਂ ਲੈ ਕੇ ਨਹੀਂ ਨੇ ਰੌਣੀਆਂ ਜੀ ਫਿਰ ਮੈਂ ਕੁਟੀ ਚੜ੍ਹ ਕੇ ਚਾਤੀ ਮੈਂ ਗੁੰਡੇ ਦੇ ਤੇ ਅੰਦਰ ਮਤਲਬ ਕਿ ਮੇਖੇ ਦੇ ਜਵਾਰ ਪਿੱਛੇ ਪਾੜੀ ਅਹੀ ਹੀ ਸੂਝਾ ਪੋਛਣ ਦਿੱਤੀ ਪੋਛਣੀ ਆ ਕੇ ਮੌਕਾ ਵੇਖਿਆ ਉਸ ਤੋਂ ਬਾਅਦ ਫਿਰ ਉਹਨਾਂ ਨੇ ਛੱਤੀ ਮਾਰ ਕੇ ਚੱਲ ਗਏ ਤੇ ਅਹੀ ਫਿਰ ਮਰਸਾ ਕੰਪਨੀ ਤੇ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ ਤੇ ਮੇਰੇ ਕੋਈ ਘੱਟੋ ਘਾਟ 10-12000 ਰੁਪਏ ਮਤਲਬ ਕਿ ਪੇਮੈਂਟ ਦਾ ਕੀ ਬੰਦੇ ਗਿਆ ਇਹ ਮਰ ਆ ਗਿਆ ਸੀ ਉਹਦਾ ਵੀ ਜਿਹਾ ਰੱਖ ਕੇ ਤੇ ਮੇਰੇ ਕੋਲੋਂ ਚਾਬੀ ਕਾ ਕੇ ਚੱਕੀ ਦੇ ਗੱਲਾ ਖੋਲ ਕੇ ਦੋਗੇ ਵੀ ਤੁਸੀਂ 5-7000 ਰੁਪਏ ਦੇ 10-12000 ਦਾ ਲਖਾਣਾ ਨੂੰ ਕਰ ਗਿਆ ਹੋਰੀ ਹੋਰੀ ਪੈਗਟ ਲੈ ਕੇ ਕੋਈ ਹੋਰੀ ਹੋਰੀ ਤਰੇ ਨੀ ਜੀ ਬਿੱਟੂ

ਹਾਂ ਇਹ ਗੱਲ ਤਾਂ 20 ਗੱਲੇ ਮੇਰੇ ਚ ਦੀ ਹੈ ਅੱਛਾ ਇੱਕ ਗੱਲਾ ਘੋਲ ਕੇ ਦੋ ਖਾਓ ਖਾਓ ਜਬੀ ਕਹਿੰਦੇ ਕਾਪੀ ਨਹੀਂ ਆ ਮੇਰੀ ਰਤੀ ਬਾਗ ਜਿਹੜੀ ਬੱਦੀ ਪਾਰ ਕੰਮ ਕਰਦਾ ਮੇਰੇ ਕੱਪੜੇ ਉਹ ਪਾਏ ਵਿੱਚ ਚਲ ਗਈ ਘਰੀ ਦੇ ਬਾਹਰੋਂ ਲੈ ਕੇ ਆਇਆ ਉਹਦੇ ਉਦੋਂ ਮੈਂ ਲਾਵਾ ਮੇਰੇ ਕੋਲ ਮੇਰੀ ਗੱਲੇ ਤੇ ਹੀ ਹੋ ਲੈ ਉਹ ਪਹਿਲਾ ਸਾਲ ਹੋ ਰਿਹਾ ਕਿੰਨਾ ਬਾਂਦੇ ਨੂੰ ਪਾ ਲੈ ਕੇ ਰੰਗ ਦੇ ਜਾਂਦੀ ਇੱਕ ਫਰੀ ਦੇ ਅੰਦਰ ਤੇ ਪਤਾ ਮੈਂ ਖਾਚ ਆਸਰੋ ਬੰਦਾ ਹੋ ਨਾਲੇ ਕੇ ਨੂੰ ਵੀ ਕੀ ਦੱਸਣਾ ਹੁੰਦਾ ਮੈਂ ਚਾਬੀ ਫੇਰਾ ਕੇ ਜਨਾਂ ਉਹ ਤੋਂ ਸ਼ੈਣੀ ਫੜੀ ਉਹਦੇ ਨਾਲ ਡਾਟਾ ਡੇੜੇ ਖਾਂ ਮਾਰੀਆਂ ਉਹਨਾਂ ਨੇ ਬੜੇ ਸੀ ਇੰਤਾਲੀ ਕੰਦ ਹੋਏ ਉਹਨਾਂ ਦੇ ਉਹਦਾ ਖੜਾ ਮਾੜਾ ਮੋਟਾ ਉਹ ਨੂੰ ਕੈਮ ਲੱਗਦਾ ਥੋੜੀ ਜਿਹੀ ਤਾਂ ਟੁੱਟਦੀ ਵੀ ਨਹੀਂ ਉਹ ਹੁਣ ਗੱਲ ਨਹੀਂ ਚਲਾਈਏ ਸਾਰੀ ਗੱਲ ਲਈ ਇੱਕ ਸਿੱਧਗੀ ਦੀ ਜਿਹੜੀ ਮਰਜੀ ਲਾਈ ਜਾਓ ਆ ਜਾ ਪਾ ਅਸ ਕਾ ਦੇਖ ਰੋ ਅੱਗੇ ਤੋਂ ਛੇ ਮੀਟਰ ਉਹ ਉੱਤਰ ਖਾ ਕੇ ਗੁਰੂ ਆਲੇ ਉਹ ਜਿੱਥੇ